ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ navratri special shahi paneer ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਕਿਉਂਕਿ ਕਈ ਵਾਰੀ ਅਸੀਂ ਕੋਈ ਜਿਵੇਂ ਕਿ ਆਲੂ ਖਾ ਲੈਂਦੇ ਆ ਤੇ ਸਾਡਾ ਬਾਰ-ਬਾਰ ਆਲੂ ਦੀ ਸਬਜ਼ੀ ਖਾਣ ਨੂੰ ਮਨ ਨਹੀਂ ਕਰਦਾ, ਤੇ ਅੱਜ ਆਪਾਂ ਇਸ ਕਰਕੇ ਪਨੀਰ ਦੀ ਬਹੁਤ ਹੀ ਵਧੀਆ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਫਟਾਫਟ ਬਣਨ ਵਾਲੀ recipe ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. Shahi paneer ਵਾਸਤੇ ਮੈਂ ਇੱਥੇ 2 ਟਮਾਟਰ ਲਏ ਨੇ, ਉਹਨਾਂ ਨੂੰ ਮੈਂ ਇਸ ਤਰ੍ਹਾਂ ਮੋਟਾ-ਮੋਟਾ ਕੱਟ ਲਿਆ ਹੈ। ਤੇ 1 ਚਮਚੇ ਦੇ ਕਰੀਬ ਅਦਰਕ ਹੈ, ਉਹਨੂੰ ਵੀ ਇਸ ਤਰ੍ਹਾਂ ਕੱਟ ਲਿਆ। 2 ਹਰੀਆਂ ਮਿਰਚਾਂ ਤੇ 10 ਪੀਸ ਕਾਜੂ ਦੇ ਸੀ, ਇਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਕੇ ਸਿੰਗਲ ਕਰ ਲਿਆ ਤੇ ਇਹਨਾਂ ਨੂੰ ਮੈਂ ਪਾਣੀ 'ਚ ਭਿਓਇਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ। ਸਭ ਤੋਂ ਪਹਿਲਾਂ ਮੈਂ ਇੱਧਰ ਪਤੀਲੇ ਵਿੱਚ 1 ਚਮਚਾ ਦੇਸੀ ਘਿਓ ਪਾਇਆ, ਉਹਦੇ ਵਿੱਚ ਅਦਰਕ, ਹਰੀ ਮਿਰਚ, ਨਾਲ ਹੀ ਇਹ ਵਾਲਾ ਟਮਾਟਰ ਪਾ ਦਾਂਗੇ। ਸਬਜ਼ੀ ਇਹ ਬਹੁਤ ਹੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਇਸ ਦੇ ਨਾਲ ਹੀ ਭਿੱਜੇ ਹੋਏ 10-12 ਕਾਜੂ ਦੇ ਟੁਕੜੇ ਇਹਨਾਂ ਨੂੰ ਪਾ ਦਾਂਗੇ। ਇਹਨਾਂ ਨੂੰ 1-2 ਮਿੰਟ ਆਪਾਂ ਭੁੰਨਾਂਗੇ। ਥੋੜਾ ਜਿਹਾ ਆਪਾਂ ਵਰਤ ਵਾਲਾ ਨਮਕ ਇਹਦੇ ਵਿੱਚ ਹੁਣ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਤੜਕਾ ਲਗਾਉਣ ਦੇ ਸਮੇਂ ਪਾਵਾਂਗੇ। ਅੱਧਾ ਚਮਚਾ ਆਪਾਂ ਨਮਕ ਪਾਵਾਂਗੇ। ਇਹਨੂੰ 1-2 ਮਿੰਟ ਆਪਾਂ ਹਲਕਾ ਜਿਹਾ ਭੁੰਨਾਂਗੇ, ਫਿਰ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਥੋੜਾ ਸੌਫਟ ਕਰਾਂਗੇ ਤੇ ਇਹਦੀ ਇੱਕ ਪੇਸਟ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ 2 ਮਿੰਟ ਘਿਓ ਦੇ ਵਿੱਚ ਭੁੰਨ ਲਿਆ, 2-3 ਮਿੰਟ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਦਾਂਗੇ। ਪਾਣੀ ਪਾ ਕੇ 5 ਮਿੰਟ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲ ਲਾਂਗੇ, ਫਿਰ ਇਹਦੀ ਆਪਾਂ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ। ਹੁਣ ਇਹਨੂੰ ਢੱਕ ਕੇ ਅਸੀਂ 5 ਮਿੰਟ ਪਕਾਉਣੇ ਆ। 5 ਮਿੰਟ ਆਪਾਂ ਇਹਨਾਂ ਨੂੰ ਪਕਾ ਲਿਆ। ਆ ਦੇਖੋ, ਇਹ ਕਾਫੀ ਸੌਫਟ ਹੋ ਗਏ ਨੇ। ਹੁਣ ਇਹਨੂੰ ਥੋੜਾ ਠੰਡਾ ਕਰਕੇ ਇਹਦੀ ਆਪਾਂ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ। ਗੈਸ ਆਪਾਂ ਬੰਦ ਕਰ ਦਿੰਦੇ। ਇਸ ਤਰ੍ਹਾਂ ਆਪਾਂ ਟਮਾਟੋ ਦੀ ਤੇ ਕਾਜੂ ਜੋ ਵੀ ਅਦਰਕ ਆਪਾਂ ਉਬਾਲਿਆ ਸੀ, ਉਹਦੀ ਇਸ ਤਰ੍ਹਾਂ ਗ੍ਰੇਵੀ ਬਣਾ ਕੇ ਤਿਆਰ ਕਰ ਲਿਆ। ਤੁਸੀਂ ਚਾਹੋ ਤਾਂ ਇਹਨੂੰ ਛਾਣ ਸਕਦੇ ਹੋ, ਮੈਂ ਇਹਨੂੰ ਛਾਣਨ ਤੋਂ ਬਿਨਾਂ ਹੀ ਤੜਕਾ ਲਗਾਵਾਂਗੀ। ਤੇ ਪਨੀਰ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਰੱਖ ਲਿਆ। ਇਹ 250 ਗ੍ਰਾਮ ਪਨੀਰ ਹੈ ਜਿਹਨੂੰ ਮੈਂ ਇਸ ਤਰ੍ਹਾਂ ਕੱਟ ਲਿਆ। ਤੁਸੀਂ ਕਿਸੇ ਵੀ ਆਕਾਰ ਵਿੱਚ ਇਹਨੂੰ ਕੱਟ ਸਕਦੇ ਹੋ, ਮੈਂ ਚੌਰਸ ਆਕਾਰ ਵਿੱਚ ਇਹਨੂੰ ਕੱਟ ਕੇ ਤਿਆਰ ਕੀਤਾ ਹੈ। ਇੱਧਰ ਮੈਂ ਪਤੀਲੇ ਵਿੱਚ 2 ਚਮਚ, ਇਹ ਵਾਲੇ ਮੈਂ 2 ਚਮਚ ਦੇਸੀ ਘਿਓ ਪਾਇਆ ਹੈ, ਕਿਉਂਕਿ ਇਹ ਸਬਜ਼ੀ ਦੇਸੀ ਘਿਓ ਵਿੱਚ ਬਹੁਤ ਵਧੀਆ ਬਣਦੀ। ਤੇ ਇਹਦੇ ਵਿੱਚ ਮੈਂ ਥੋੜੇ ਜਿਹੇ ਸਾਬਤ ਮਸਾਲੇ ਪਾਵਾਂਗੇ ਜਿਹੜੇ ਕਿ ਵਰਤ ਵਿੱਚ ਆਪਾਂ ਖਾ ਸਕਦੇ, ਉਹੀ ਇਸਤੇਮਾਲ ਕੀਤੇ ਨੇ। 2 ਛੋਟੀਆਂ ਇਲਾਇਚੀਆਂ, 2 ਲੌਂਗ ਤੇ ਅੱਧਾ ਚਮਚ ਜੀਰਾ। ਇਲਾਇਚੀ ਤੇ ਤੁਸੀਂ ਇਸ ਤਰ੍ਹਾਂ ਥੋੜਾ ਜਿਹਾ ਅੱਗੇ ਮੂੰਹ ਖੋਲ ਕੇ ਪਾਣਾ ਹੈ।
ਹੁਣ ਇਹਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਇਹਦੇ ਵਿੱਚ ਹੁਣ ਆਪਾਂ ਇਹ ਵਾਲੀ ਪੇਸਟ ਪਾ ਦਾਂਗੇ ਜਿਹੜੀ ਆਪਾਂ ਬਣਾ ਕੇ ਤਿਆਰ ਕੀਤੀ ਹੈ। ਇਹਨੂੰ ਉਨੀ ਦੇਰ ਆਪਾਂ ਭੁੰਨਾਂਗੇ ਜਿੰਨੀ ਦੇਰ ਤੱਕ ਇਹ ਥੋੜਾ ਘਿਓ ਨਹੀਂ ਛੱਡੇਗੀ। ਮੀਡੀਅਮ ਫਲੇਮ ਤੇ ਬੜੇ ਆਰਾਮ ਨਾਲ ਇਹਨੂੰ ਭੁੰਨਣਾ ਹੈ। ਇਹਨੂੰ ਇਸ ਤਰ੍ਹਾਂ ਅਸੀਂ ਹਿਲਾਉਂਦੇ ਹੋਏ ਪਕਾਉਣਾ ਹੈ ਤਾਂ ਕਿ ਜੋ ਇਹਦੇ ਵਿੱਚ ਆਪਾਂ ਕਾਜੂ ਪਾਏ ਨੇ, ਉਹ ਪੇਸਟ ਉਹਦੀ ਬਣਾਈ ਹੈ, ਤੇ ਉਹਨੂੰ ਬਿਲਕੁਲ ਹਿਲਾਉਣਾ ਹੈ, ਨਹੀਂ ਤੇ ਬਹੁਤ ਜਲਦੀ ਤਲੇ ਦੇ ਨਾਲ ਲੱਗ ਜਾਂਦੇ ਨੇ, ਆਪਣਾ ਤੜਕਾ ਜਲ ਜਾਏਗਾ। ਮੈਂ ਥੋੜੀ ਇਹਦੀ ਬਹੁਤ ਜ਼ਿਆਦਾ ਪੇਸਟ ਨਹੀਂ ਕੀਤੀ, ਬਿਲਕੁਲ ਇਹਨੂੰ ਮੈਂ ਥੋੜਾ ਜਿਹਾ ਵਿੱਚੋਂ ਦਰਦਰਾ ਜਿਹਾ ਰੱਖਿਆ ਹੈ। ਇਸ ਤਰ੍ਹਾਂ ਇਹ ਪਨੀਰ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਚਾਹੋ ਤਾਂ ਇਹਨੂੰ ਬਿਲਕੁਲ ਸਮੂਥ ਇਹਦੀ ਪੇਸਟ ਬਣਾ ਕੇ ਤਿਆਰ ਕਰ ਸਕਦੇ ਹੋ ਜਾਂ ਇਹਨੂੰ ਛਾਣ ਕੇ ਪਾ ਸਕਦੇ ਹੋ। 5-6 ਮਿੰਟ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਇਆ ਹੈ। ਆਹ ਦੇਖੋ ਜੀ, ਤੜਕਾ ਆਪਣਾ ਪੱਕ ਗਿਆ ਹੈ, ਇਹਨੇ ਆ ਘਿਓ ਛੱਡਤਾ ਹੈ। ਤੇ ਹੁਣ ਇਹਦੇ ਵਿੱਚ ਆਪਾਂ ਨੋਰਮਲ ਮਸਾਲੇ ਜੋ ਕਿ ਆਪਾਂ ਵਰਤ ਵਿੱਚ ਵਰਤਦੇ ਆ ਉਹੀ ਪਾਵਾਂਗੇ। ਅੱਧਾ ਚਮਚ ਮੈਂ ਦੇਗੀ ਮਿਰਚ ਪਾਵਾਂਗੇ। ਜੇ ਤੁਸੀਂ ਵਰਤ 'ਚ ਖਾਂਦੇ ਹੋ ਤਾਂ ਪਾਓ, ਜੇ ਨਹੀਂ ਖਾਂਦੇ ਤੇ ਨਾ ਪਾਓ, ਤੁਹਾਡੀ ਆਪਣੀ ਚੁਆਇਸ ਹੈ। ਤੇ ਅੱਧਾ ਹੀ ਚਮਚ ਕਾਲੀ ਮਿਰਚ ਦਾ ਪਾਊਡਰ, ਥੋੜਾ ਜਿਹਾ ਨਮਕ ਆਪਾਂ ਗ੍ਰੇਵੀ 'ਚ ਵੀ ਪਾਇਆ ਸੀ ਜਿਸ ਟਾਈਮ ਤੇ ਇਹਨਾਂ ਨੂੰ ਪਕਾਇਆ ਸੀ। ਤੇ ਹੁਣ ਇਹਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਨਮਕ ਆਪਣੇ ਸਵਾਦ ਦੇ ਅਨੁਸਾਰ ਇਹ 'ਚ ਪਾ ਦਾਂਗੇ, ਜਿੰਨਾ ਕੁ ਨਮਕ ਆਪਾਂ ਖਾਣਾ ਪਸੰਦ ਕਰਦੇ ਹਾਂ। ਇੱਥੇ ਹੀ ਹੁਣ ਇਹਦੇ ਵਿੱਚ ਆਪਾਂ ਦੁੱਧ ਦੀ ਫਰੈਸ਼ ਕਰੀਮ, ਘਰ ਦੀ ਮਲਾਈ ਜਿਹੜੀ ਆ, ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ, ਉਹ ਪਾਵਾਂਗੇ। ਇਹ ਮੈਂ 2 ਚਮਚੇ ਫਰੈਸ਼ ਕਰੀਮ ਸੀ, ਦੁੱਧ ਉਬਾਲਿਆ ਔਰ ਤੋਂ ਉਤਾਰ ਲਈ ਤੇ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ, ਉਹ ਪਾ ਦਾਂਗੇ। ਤੇ ਥੋੜੀ ਦੇਰ ਇਹਨੂੰ ਪਕਾਵਾਂਗੇ, ਮਲਾਈ ਵੀ ਚੰਗੀ ਤਰ੍ਹਾਂ ਪੱਕ ਜਾਵੇ। ਹੁਣ ਅਸੀਂ 2 ਮਿੰਟ ਇਹਨੂੰ ਢੱਕ ਕੇ ਪਕਾਵਾਂਗੇ ਤਾਂ ਕਿ ਜੋ ਮਸਾਲੇ ਉਹ ਵੀ ਚੰਗੀ ਤਰ੍ਹਾਂ ਪੱਕ ਜਾਣ। ਤੇ ਫਿਰ ਇਹਦੇ ਵਿੱਚ ਆਪਾਂ ਇੱਕ ਕੌਲੀ ਦੁੱਧ ਦੀ ਪਾ ਕੇ 2-4 ਮਿੰਟ ਪਕਾ ਕੇ ਫਿਰ ਪਨੀਰ ਐਡ ਕਰਾਂਗੇ। 2 ਮਿੰਟ ਆਪਾਂ ਇਹਨਾਂ ਨੂੰ ਪਕਾ ਲਿਆ ਹੈ ਮਲਾਈ ਤੇ ਮਸਾਲਿਆਂ ਨੂੰ। ਆਹ ਦੇਖੋ, ਇਹਨਾਂ ਨੇ ਘਿਓ ਛੱਡਤਾ। ਹੁਣ ਇਹਦੇ ਵਿੱਚ ਮੈਂ ਇਹ ਵਾਲੀ ਇੱਕ ਕੌਲੀ ਦੁੱਧ ਲਿਆ, ਇਹਨੂੰ ਪਾ ਦਾਂਗੇ। ਜਿਸ ਟਾਈਮ ਤੇ ਤੁਸੀਂ ਦੁੱਧ ਪਾਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ ਇਸ ਤਰ੍ਹਾਂ। ਜਦੋਂ ਇੱਕ ਉਬਾਲਾ ਆ ਜਾਏਗਾ, ਫਿਰ ਫਲੇਮ ਤੁਸੀਂ ਲੋ ਕਰਕੇ 2-4 ਮਿੰਟ ਪਕਾ ਕੇ ਨਾਲ ਹੀ ਇਹਦੇ ਵਿੱਚ ਆਪਾਂ ਪਨੀਰ ਪਾ ਦਾਂਗੇ। ਜਿਹੜਾ ਆਪਾਂ ਗ੍ਰੇਵੀ ਵਿੱਚ ਦੁੱਧ ਦਾ ਇਸਤੇਮਾਲ ਕੀਤਾ ਹੈ, ਉਹ ਮੈਂ ਉਬਲੇ ਹੋਏ ਦੁੱਧ ਦਾ ਇਸਤੇਮਾਲ ਕੀਤਾ। ਇਹਨੂੰ ਮੈਂ ਥੋੜਾ ਜਿਹਾ ਗਰਮ ਕਰ ਲਿਆ ਸੀ ਤੇ ਫਿਰ ਮੈਂ ਪਾਇਆ ਹੈ। ਆਹ ਦੇਖੋ ਜੀ, ਦੁੱਧ ਵਿੱਚ ਇੱਕ ਉਬਾਲ ਆ ਗਿਆ ਤੇ ਜਿਸ ਤਰ੍ਹਾਂ ਦੀ ਆਪਾਂ ਨੂੰ ਗ੍ਰੇਵੀ ਚਾਹੀਦੀ ਹੈ ਉਸ ਤਰ੍ਹਾਂ ਦੀ ਬਣ ਗਈ ਹੈ। 5 ਮਿੰਟ ਇਹਨੂੰ ਆਪਾਂ ਪਕਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਬਿਲਕੁਲ ਥੋੜੀ ਜਿਹੀ ਚੀਨੀ ਪਾਵਾਂਗੇ, ਬਿਲਕੁਲ ਆਪਸ਼ਨਲ ਆ। 10-20 ਦਾਣੇ ਮੈਂ ਚੀਨੀ ਦੇ ਪਾਏ ਨੇ, ਜੇ ਤੁਸੀਂ ਪਾਉਣੀ ਆ ਪਾਓ, ਜੇ ਨਹੀਂ ਪਾਉਣੀ ਤੇ ਇਸ ਤੋਂ ਬਿਨਾਂ ਵੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ। ਕਿਉਂਕਿ ਇਹਦੇ ਵਿੱਚ ਇਸ ਸਬਜ਼ੀ 'ਚ ਆਪਾਂ ਟਮਾਟਰ ਇਸਤੇਮਾਲ ਕੀਤੇ ਨੇ, ਟਮਾਟਰ 'ਚ ਥੋੜੀ ਖਟਾਸ ਹੁੰਦੀ ਹੈ, ਉਹਨੂੰ ਬੈਲੈਂਸ ਕਰਨ ਵਾਸਤੇ ਚੀਨੀ ਪਾਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕਿ ਇਹਦੀ ਖਟਾਸ ਬੈਲੈਂਸ ਹੋ ਜਾਂਦੀ ਹੈ ਤੇ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਹੁਣ ਆਪਾਂ ਇਹਦੇ ਵਿੱਚੋਂ ਇਹ ਵਾਲੇ ਮਸਾਲੇ ਬਾਹਰ ਕੱਢ ਦਾਂਗੇ।
ਕਿਉਂਕਿ ਇਹਨਾਂ ਦਾ ਪੂਰਾ ਟੇਸਟ ਗ੍ਰੇਵੀ ਦੇ ਵਿੱਚ ਆ ਗਿਆ ਹੈ। ਤੇ ਜੇ ਤੁਸੀਂ ਚਾਹੋ ਤੇ ਨਾ ਵੀ ਕੱਢੋ, ਪਰ ਮੈਂ ਸਾਰੇ ਕੱਢ ਰਹੀ ਹਾਂ। 3-4 ਮਿੰਟ ਹੋ ਗਏ ਨੇ, ਆਪਾਂ ਚੰਗੀ ਤਰ੍ਹਾਂ ਗ੍ਰੇਵੀ ਨੂੰ ਪਕਾ ਲਿਆ ਹੈ। ਮੈਂ ਦਿਖਾਉਂਦੀ ਹਾਂ ਤੁਹਾਨੂੰ ਜੀ ਕਿਸ ਤਰ੍ਹਾਂ ਦੀ ਆਪਣੀ ਗ੍ਰੇਵੀ ਬਣ ਕੇ ਤਿਆਰ ਹੋਈ ਹੈ। ਆਹ ਦੇਖੋ ਜੀ, ਜੇ ਤੁਸੀਂ ਇਹਨੂੰ ਗਾੜਾ ਕਰਨਾ ਚਾਹੁੰਦੇ ਹੋ, ਤੁਸੀਂ ਥੋੜਾ ਗਾੜਾ ਵੀ ਕਰ ਸਕਦੇ ਹੋ, ਪਰ ਮੈਂ ਇਹਨੂੰ ਇਸ ਤਰ੍ਹਾਂ ਹੀ ਰੱਖਾਂਗੀ। ਹੁਣ ਇਹਦੇ ਵਿੱਚ ਮੈਂ ਇਹ ਵਾਲਾ ਪਨੀਰ ਪਾ ਦਾਂਗੀ। ਪਨੀਰ ਪਾ ਕੇ ਇਹਨੂੰ ਤੁਸੀਂ ਬੜੇ ਆਰਾਮ ਨਾਲ ਮਿਕਸ ਕਰਨਾ ਹੈ। 2-4 ਮਿੰਟ ਇਹਨੂੰ ਪਕਾ ਲੈਣਾ ਹੈ ਤੇ ਫਿਰ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਲਓ ਜੀ, ਆਪਣੀ ਖਾਸ ਨਵਰਾਤਰਿਆਂ ਵਾਲੀ shahi paneer ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਤੇ ਬੜੀ ਆਸਾਨੀ ਨਾਲ ਇਹ ਬਣ ਜਾਂਦੀ ਹੈ ਤੇ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੈ। ਤੁਸੀਂ ਵੀ ਇਹਨੂੰ ਬਣਾ ਕੇ ਖਾਇਓ ਤੇ ਫਿਰ ਦੱਸਿਓ ਮੈਨੂੰ ਕਿ ਇਹ ਸਬਜ਼ੀ ਕਿਵੇਂ ਦੀ ਬਣੀ ਹੈ। ਇਹਨੂੰ ਤੁਸੀਂ ਸਵਾਂਕ ਦੇ ਚਾਵਲ ਨਾਲ, ਕੁੱਟੂ ਦੇ ਆਟੇ ਦਾ ਫੁਲਕਾ ਬਣਾਓ ਜਾਂ ਪੂੜੀ ਬਣਾਓ, ਉਹਦੇ ਨਾਲ ਖਾ ਸਕਦੇ ਹੋ। ਵਰਤ ਦੇ ਕਿਸੇ ਵੀ ਆਟੇ ਦਾ ਫੁਲਕਾ ਬਣਾ ਕੇ ਤੁਸੀਂ ਇਹਨੂੰ ਖਾ ਸਕਦੇ ਹੋ ਤੇ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਹ ਸਬਜ਼ੀ ਸਭ ਨੂੰ ਬਹੁਤ ਪਸੰਦ ਆਉਂਦੀ ਹੈ, ਘਰ ਵਿੱਚ ਸਾਰੇ ਮੈਂਬਰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਵਰਤ ਤੋਂ ਬਿਨਾਂ ਵੀ ਤੁਸੀਂ ਇਹਨੂੰ ਜਦੋਂ ਵੀ ਕਿਤੇ ਤੁਹਾਡਾ ਮਨ ਕਰੇ, ਤੁਸੀਂ ਇਸ ਤਰੀਕੇ ਨਾਲ ਇਹਨੂੰ ਬਣਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਇਹ recipe ਪਸੰਦ ਆਈ ਹੈ ਤਾਂ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਜੀ ਕਿਸੇ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।